ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ ਦੇ ਵਿੱਚ ਮੈਂ ਇੱਕ ਨਾ ਖਾਸ ਗੱਲਬਾਤ ਤੁਹਾਡੇ ਨਾਲ ਕਰਨੀ ਚਾਹੁੰਦਾ ਸੀ। ਮੇਰੀ ਪਸੰਦੀਦਾ ਕਿਸਮ ਆ ਕਣਕ ਦੀ, ਬੜੀ ਵਧੀਆ, ਕਿਉਂਕਿ ਕਿਸਮਾਂ ਜਿਹੜੀਆਂ PBW ਕਿਸਮਾਂ ਨੇ PAU Ludhiana ਦੀਆਂ, ਜਾਂ HD ਕਿਸਮਾਂ ਨੇ, ਜਾਂ DBW ਕਿਸਮਾਂ ਨੇ ICAR ਦੀਆਂ, IARI ਦੀਆਂ, DB ਆਪਣਾ IIWBR Karnal ਦੀਆਂ, ਜਿਹੜੀਆਂ ਪਿਛਲੇ ਸਾਲਾਂ 'ਚ ਆਪਾਂ ਲਗਾਤਾਰ ਕਿਸਮਾਂ ਲਾਉਂਦੇ ਹਾਂ। ਮੇਰਾ ਮਕਸਦ ਇਹ ਹੈ ਕਿ ਹੁਣ ਜਿਵੇਂ ਆਪਾਂ ਬੀਜ ਰੱਖਣਾ, ਇਹ ਕਿਸਮ ਪਿਛਲੇ ਕਈ ਸਾਲਾਂ ਤੋਂ ਬੜੀ ਵਧੀਆ ਪਰਫੋਰਮੈਂਸ ਦੇ ਰਹੀ ਹੈ। ਝਾੜ ਇਹਦਾ ਉੱਚ ਤਾਪਮਾਨ ਹੋ ਜੇ ਤਾਂ ਨਹੀਂ ਥੱਲੇ ਡਿੱਗਦਾ, ਜੇ ਇਹ ਡਿੱਗ ਪਵੇ ਤਾਂ ਵੀ ਨਹੀਂ ਘਟਦਾ। ਝਾੜ ਇਹਦਾ ਠੀਕ ਹੁੰਦਾ, ਮਤਲਬ ਤੁਸੀਂ ਖਾਦ ਖੁਰਾਕ ਪੂਰੀ ਦਿੱਤੀ ਹੈ, ਜ਼ਰੂਰਤ ਅਨੁਸਾਰ ਸਪਰੇਅ ਵਗੈਰਾ ਕੀਤੀ ਆ ਨਾ, ਅਤੇ ਤੁਹਾਡਾ ਝਾੜ ਚੰਗਾ ਰਹੂਗਾ ਹੀ ਰਹੂਗਾ। ਇਹ ਕਿਸਮ ਇੱਦਾਂ ਦੀ ਕਿਸਮ ਆ, ਇੰਨੀ ਵਧੀਆ ਕਿਸਮ ਆ ਇਹ। 153 ਕੁ ਦਿਨ 'ਚ ਤਿਆਰ ਹੁੰਦੀ ਹੈ, 104 ਸੈਂਟੀਮੀਟਰ ਕੱਦ ਹੈ, ਪੀਲੀ ਭੂਰੀ ਕੁੰਗੀ ਦਾ ਕਾਫੀ ਹੱਦ ਤੱਕ ਟਾਕਰਾ ਕਰ ਸਕਦੀ, ਬਲਾਸਟ ਦਾ ਕਾਫੀ ਹੱਦ ਤੱਕ ਟਾਕਰਾ ਕਰ ਸਕਦੀ ਹੈ। ਤੂੜੀ ਕੁਆਲਿਟੀ ਵਾਈਜ਼ ਅਤੇ ਕੁਆਂਟਿਟੀ ਵਾਈਜ਼, ਮਤਲਬ ਤੂੜੀ ਵੀ ਪੂਰੀ ਬਣਦੀ ਹੈ, ਵਧੀਆ ਤੂੜੀ ਬਣਦੀ ਆ। ਕਾਰਨ ਮੇਰਾ ਇਹ ਹੈ ਕਿ ਹੁਣ ਜਿਵੇਂ ਨਵੇਂ ਬੀਜ ਆਉਂਦੇ ਆ ਨਾ, ਕਿਸਾਨ ਵੀਰ ਉਹਦੇ ਮਗਰ ਭੱਜਣ ਲੱਗ ਪੈਂਦੇ ਕਿ ਨਵਾਂ ਬੀਜ ਅਸੀਂ ਵੱਧ ਤੋਂ ਵੱਧ ਲਾ ਲਈਏ। ਜਿਵੇਂ ਹੁਣ ਆਪਣਾ ਝੋਨੇ ਦੀ ਪਰਮਲ ਦੀ ਵਰਾਇਟੀ ਦਿੱਤੀ ਪਈ ਲੁਧਿਆਣਾ ਦੀ ਨਵੀਂ, ਜਿਹੜੀ PR 132 ਹੈ। ਕਿਸਾਨ ਵੀਰਾਂ ਨੂੰ ਐਂ ਹੁੰਦਾ ਕਿ ਸਾਰਾ ਰਕਬਾ ਅਸੀਂ ਨਵੀਂ ਕਿਸਮ ਹੇਠ ਲਾ ਦਈਏ, ਫਿਰ ਜੇ ਉਹ ਕਿਸਮ ਫਿੱਟ ਨਾ ਬੈਠੇ, ਫਿਰ ਇਹ ਕਹਿਣਾ ਕਿ ਇਹ ਕਿਸਮ ਫਲੋਪ ਆ ਜੀ, ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ ਹੋ ਗਿਆ। ਅਤੇ ਪਹਿਲੀ ਗੱਲ ਤਾਂ ਇਹ ਹੈ ਕਿ ਨਵੀਂ ਕਿਸਮ ਲਾਉਣ ਨੂੰ ਤੁਹਾਨੂੰ ਕੌਣ ਕਹਿੰਦਾ ਕਿ ਤੁਸੀਂ ਸਾਰੀ ਰਕਬੇ 'ਚ ਲਾਓ। ਪਹਿਲੀ ਗੱਲ ਤਾਂ ਨਵੀਂ ਕਿਸਮ ਦਾ ਇੰਨਾ ਬੀਜ ਹੀ ਨਹੀਂ ਮਿਲਦਾ। ਹੁਣ 4 ਕਿੱਲੋ ਦੀ ਪੈਕਿੰਗ ਮਿਲ ਰਹੀ ਹੈ PA Ludhiana ਵੱਲੋਂ। ਜੇ ਤੁਸੀਂ ਪ੍ਰਾਈਵੇਟ ਕਿਸੇ ਤੋਂ ਲੈ ਕੇ ਲਾਈ ਜਾਓ, ਉਹ ਤਾਂ ਤੁਹਾਡੀ ਮਰਜ਼ੀ ਹੈ ਨਾ। ਨਵਾਂ ਕੋਈ ਬੀਜ ਪ੍ਰਾਈਵੇਟ ਆਉਂਦਾ, ਨਵਾਂ ਕੋਈ ਝੋਨੇ ਦਾ ਹਾਈਬ੍ਰਿਡ ਆਉਂਦਾ, ਉਹ ਆਪਾਂ ਇੱਕ ਦੂਜੇ ਤੋਂ ਵੱਧ ਕੇ ਉੱਪਰ ਦੀ ਹੋ ਕੇ ਜਿਹੜਾ ਵੱਧ ਰੇਟ 'ਤੇ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਉਹ 'ਚ ਮਾੜਾ ਬੀਜ ਵੀ ਮਿਲ ਜਾਂਦਾ। ਐਵੇਂ ਹੁਣ ਮੱਕੀ ਦੇ ਬੀਜ ਬਾਰੇ ਵੀ ਐਵੇਂ ਹੋਇਆ, ਇੱਕੋ ਵਰਾਇਟੀ ਜਿਹੜੀ ਇੱਕ ਨੇ ਲੈਣੀ ਆ, ਉਹਦੇ ਮਗਰ ਸਾਰੇ ਉਹੀ ਕਿਸਮ ਲਈ ਜਾਂਦੇ ਆਪਾਂ। ਇਹ ਚੀਜ਼ ਤੋਂ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਇਹਦੇ ਵਿੱਚ 50% ਆਪਣਾ ਵੀ ਕਸੂਰ ਹੁੰਦਾ ਕਿ ਆਪਾਂ ਇੱਕੋ ਬੀਜ ਲੈ ਰਹੇ ਹਾਂ, ਫਿਰ ਉਹ 'ਤੇ ਕਈ ਵਾਰ ਪੱਕਾ ਬਿੱਲ ਵੀ ਨਹੀਂ ਕਿਸਾਨ ਵੀਰ ਲੈਂਦੇ। ਆਪਾਂ ਪਹਿਲੀ ਗੱਲ ਤਾਂ ਚਲੋ ਹਾਈਬ੍ਰਿਡ ਤਾਂ ਆਪਾਂ ਕਿਸਮ ਮੱਕੀ ਦਾ ਬੀਜ ਤਾਂ ਤੁਸੀਂ ਪੈਦਾ ਨਹੀਂ ਕਰ ਸਕਦੇ, ਝੋਨੇ ਦਾ ਬੀਜ ਘਰ ਦਾ ਆਪਾਂ ਰੱਖ ਸਕਦੇ, 3-4 ਸਾਲ ਆਪਾਂ ਜਿਹੜੀ ਚੰਗੀ ਵਰਾਇਟੀ ਉਹਦਾ ਬੀਜ ਸਕਦੇ ਹਾਂ। ਕਣਕ ਦਾ ਬੀਜ ਆਪਾਂ 3-4 ਸਾਲ ਰੱਖ ਸਕਦੇ, ਫਿਰ ਇੱਕ ਦੂਜੇ ਨਾਲ ਵਟਾ ਸਕਦੇ ਹਾਂ, ਆਪਦੇ ਦੋਸਤਾਂ ਮਿੱਤਰਾਂ ਨਾਲ ਆਪਣਾ ਸਰਕਲ ਵਧੀਆ ਹੁੰਦਾ। ਆਪਾਂ ਚਾਹੇ 15 ਸਾਲ ਬੀਜ ਨਾ ਲਈਏ ਬਾਜ਼ਾਰ 'ਚੋਂ, ਇੱਕ ਦੂਜੇ ਨਾਲ ਵਟਾ ਸਕਦੇ ਹਾਂ। ਜੇ ਖਰੀਦਣਾ ਵੀ ਆ, ਜੇ ਉਹਨੂੰ ਮਲਟੀਪਲਾਈ ਕਰਨਾ, ਕੋਈ 10-20 ਕਿੱਲੋ ਅੱਧੇ ਕਿੱਲੇ ਦਾ ਬੀਜ ਲੈ ਲਓ ਜਿਹੜਾ ਆਪਾਂ ਨਵਾਂ ਬਣਾਉਣਾ।
ਸਾਰੇ ਰਕਬੇ ਕਈ ਕਿਸਾਨ ਵੀਰ ਮੈਂ ਦੇਖਿਆ 20-20 ਕਿੱਲਿਆਂ ਦਾ ਬੀਜ ਜਿਹੜਾ ਹੈਗਾ ਬਾਜ਼ਾਰ 'ਚੋਂ ਪ੍ਰਾਈਵੇਟ ਖਰੀਦਦੇ ਮੌਕੇ 'ਤੇ, ਉਹ ਵੀ ਜਦੋਂ ਆਪਾਂ ਬਿਜਾਈ ਕਰਨੀ ਹੁੰਦੀ ਆ 2-4 ਦਿਨ ਪਹਿਲਾਂ ਆਪਾਂ ਬੀਜ ਦੇ ਵੱਲ ਧਿਆਨ ਦਿੰਦੇ ਹਾਂ। ਇਹ ਗੱਲਾਂ ਖਾਸ ਧਿਆਨ ਦੇਣ ਯੋਗ ਨੇ। ਸੋ ਮੈਂ ਜਿਹੜੀ ਕਿਸਮ ਬਾਰੇ ਗੱਲ ਕਰ ਰਿਹਾ ਸੀਗਾ, DBW 187 ਕਿਸਮ ਹੈ। ਇਸ ਵਾਰ ਵੀ ਬੜਾ ਜਿਹੜਾ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ। ਇਸ ਵਾਰ ਵੀ ਪਹਿਲੀਆਂ ਜਿਹੜੀਆਂ ਚੰਗੇ ਝਾੜ ਵਾਲੀਆਂ ਕਿਸਮਾਂ ਹੋਣਗੀਆਂ, ਸ਼ਾਨਦਾਰ ਝਾੜ ਵਾਲੀਆਂ ਕਿਸਮਾਂ ਦੇ ਵਿੱਚ ਇਹਦਾ ਨਾਮ ਆਊਗਾ, ਕਿਉਂਕਿ ਇਹਦੇ 60-62 ਮਣ ਤਾਂ ਔਸਤ ਝਾੜ ਹੈ ਇਹਦਾ ਅਤੇ ਪੋਟੈਂਸ਼ੀਅਲ ਇਹਦਾ ਹੈਗਾ 80 ਮਣ ਤਾਈਂ, ਸੋਰੀ 72 ਮਣ ਤਾਈਂ, 75 ਮਣ ਤਾਈਂ। ਤਾਂ ਤੁਸੀਂ ਬੜੇ ਜਿਹੜਾ ਹੈਗਾ ਆਰਾਮ ਦੇ ਨਾਲ ਇਹਦਾ 65 ਮਣ 68 ਮਣ ਤਾਈਂ ਝਾੜ ਲੈ ਸਕਦੇ ਜੇ ਆਪਾਂ ਇਹਨੂੰ ਵਧੀਆ ਆਪਣਾ ਦੇਖਭਾਲ ਇਹਦੀ ਕੀਤੀ ਹੋਊਗੀ। ਅਤੇ ਜ਼ਰੂਰਤ ਅਨੁਸਾਰ ਜਿਹੜਾ ਹੈਗਾ ਤੁਸੀਂ ਫਸਲ ਨੂੰ ਪਾਣੀ ਜ਼ਰੂਰ ਦਿਓ। ਕਈ ਵਾਰ ਕੀ ਹੁੰਦਾ ਕਿ ਆਪਣਾ ਇੱਕ ਪਾਣੀ ਰਹਿੰਦਾ ਹੁੰਦਾ ਕਈ ਵਾਰ। ਇਹ ਕਿਸਮ ਆ ਜਿਹੜੀ ਖਾਸ ਤੌਰ 'ਤੇ, ਕਿਉਂਕਿ ਇਹ 'ਤੇ ਲਿਓਸਿਨ ਵਗੈਰਾ ਜਿਹੜੀ ਰਿਕਮੈਂਡਡ ਆ, ਕਿਸਾਨ ਵੀਰ ਦੋ ਦੋ ਸਪਰੇਆਂ ਨਹੀਂ ਕਰਦੇ, ਡਿੱਗ ਪੈਂਦੀ ਆ। ਅਤੇ ਲਾਸਟ ਪਾਣੀ ਮਿਸ ਨਾ ਕਰੋ, ਲਾਸਟ ਪਾਣੀ ਹਲਕਾ ਦਿਓ, ਮਿਸ ਨਾ ਕਰੋ। ਹਲਕਾ ਪਾਣੀ ਦੇਵਾਂਗੇ ਤਾਂ ਉਹ ਫਸਲ ਦੇ ਵਿੱਚ ਜਿਹੜਾ ਹੈਗਾ ਨੁਕਸਾਨ ਜਿਹੜਾ ਪਾਣੀ ਦੀ ਘਾਟ ਨਾਲ ਹੋਣਾ ਉਹ ਵੀ ਨਹੀਂ ਹੋਊਗਾ, ਅਤੇ ਵੱਧ ਪਾਣੀ ਜੇ ਲੱਗਦਾ ਨਾ ਉਹਦੇ ਨਾਲ ਫੰਗਸ ਵਗੈਰਾ ਦਾ ਸਮੱਸਿਆ ਆਉਣ ਦੀ ਰਹਿੰਦੀ ਹੈ। ਸੋ ਆਪਦੇ ਸੁਝਾਅ ਜ਼ਰੂਰ ਦੇਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।